ਰਾਜਪਾਲ ਕੌਰ ਦੀ ਐਜੂਕੇਸ਼ਨ ਕੀ ਰਹੀ ਹੈ?
ਮੇ ਮੈਨੂੰ ਇਹੀ ਤਾਂ ਹਾਸਾ ਆਉਂਦਾ ਕਿ ਮੇਰੀ ਐਜੂਕੇਸ਼ਨ ਸਕੂਲ ਮੈਂ ਦੇਖਿਆ ਹੀ ਨਹੀਂ ਸਕੂਲ ਕੀ ਹੁੰਦਾ। ਵੀ ਜੇ ਮੈਂ ਇਹਨਾਂ ਨੂੰ ਪੜ੍ਹਾਉਣਾ ਚਾਹਾਂ, ਕਹਿੰਦੇ ਹਮਨੇ ਤਾਂ ਬਰਤਨ ਮਾਂਜਨੇ, ਆਪਨੇ ਪੜ੍ਹਾਣੇ ਤਾਂ ਪੜ੍ਹਾ ਦਿਓ। ਫਿਰ ਜਦੋਂ ਪੰਜ ਸੱਤ ਬੱਚੇ ਆਲੇ ਦੁਆਲੇ ਹੋ ਗਏ, ਮੈਂ ਕਿਹਾ ਬੇਟੇ ਆਪ ਪੜ੍ਹਤੇ ਹੋ? ਕਹਿੰਦੇ ਨਹੀਂ। ਮੈਂ ਕਿਹਾ ਪੜ੍ਹੋਗੇ? ਕਹਿੰਦੇ ਨੇ ਹਮੇਂ ਨਹੀਂ ਪਤਾ। ਬਸ ਫਿਰ ਘਰੋਂ ਦੋ ਚਾਦਰਾਂ ਲੈ ਆਈ, ਇੱਕ ਇਹੋ ਜਿਹੀ ਕੁਰਸੀ ਲੈ ਆਈ ਤੇ ਮੈਂ ਬੈਠ ਗਈ। ਆਰਮੀ ਆਫੀਸਰ ਦੀ ਬੇਟੀ ਹਾਂ, ਹਰਿਆਣੇ 'ਚ ਆਈ, ਬਿਜ਼ਨਸਮੈਨ ਦੀ ਵਾਈਫ, ਤੇ ਹੁਣ ਮੈਂ ਆਪਣੇ ਪੜ੍ਹੇ ਲਿਖੇ ਬੱਚਿਆਂ ਦੀ ਮਾਂ ਵਾਂ।
ਅੱਜ ਤੁਹਾਨੂੰ ਅਸੀਂ ਮਸਤੀ ਦੀ ਪਾਠਸ਼ਾਲਾ ਦੇ ਵਿੱਚ ਲੈ ਕੇ ਪਹੁੰਚੇ ਹਾਂ। ਪਟਿਆਲਾ ਦੀ ਇਸ ਮਸਤੀ ਦੀ ਪਾਠਸ਼ਾਲਾ ਨੂੰ ਵੇਖ ਕੇ ਤੁਸੀਂ ਵੀ ਹੈਰਾਨ ਹੋਵੋਗੇ, ਮਨ ਨੂੰ ਸਕੂਨ ਆਵੇਗਾ ਔਰ ਇਸ ਤਸਵੀਰਾਂ ਨੂੰ ਵੇਖ ਕੇ ਤੁਹਾਡੇ ਮਨ ਦੇ ਵਿੱਚ ਵੀ ਇਹ ਆਵੇਗਾ ਕਿ ਮੈਂ ਵੀ ਇਹ ਕਰ ਸਕਦਾ ਜਾਂ ਮੈਨੂੰ ਵੀ ਇਹ ਕਰਨਾ ਚਾਹੀਦਾ। ਇਸ ਪਾਠਸ਼ਾਲਾ ਦੇ ਵਿੱਚ ਇੱਕ ਇਕਿਆਸੀ ਸਾਲ ਦੇ ਬਜ਼ੁਰਗ ਰਾਜਪਾਲ ਕੌਰ ਪਿਛਲੇ ਲੰਬੇ ਸਮੇਂ ਤੋਂ ਉਹਨਾਂ ਬੱਚਿਆਂ ਨੂੰ ਪੜ੍ਹਾ ਰਹੇ ਨੇ ਜੋ ਲੋੜਵੰਦ ਬੱਚੇ ਨੇ, ਜੋ ਸੜਕਾਂ ਤੇ ਰਹਿਣ ਵਾਲੇ, ਝੁੱਗੀਆਂ ਦੇ ਰਹਿਣ ਵਾਲੇ ਬੱਚੇ ਨੇ। ਉਹਨਾਂ ਨੂੰ ਬੱਚਿਆਂ ਨੂੰ ਸਿੱਖਿਆ, ਖਾਸ ਤੌਰ ਤੇ ਕੁੜੀਆਂ ਨੂੰ, ਜੋ ਸਲੋਗਨ ਅਸੀਂ ਹਾਲਾਂਕਿ ਅ, ਦੀਵਾਰਾਂ ਤੇ ਵੇਖਦੇ ਆ ਜਾਂ ਦੀਵਾਰਾਂ ਤੇ ਕਹਿੰਦੇ ਆ ਜਾਂ ਲਿਖ ਦਿੰਦੇ ਆ ਕਿ ਬੇਟੀ ਪੜ੍ਹਾਓ ਬੇਟੀ ਬਚਾਓ, ਲੇਕਿਨ ਇਸ ਥਾਂ ਦੇ ਉੱਪਰ ਜੋ ਰਾਜਪਾਲ ਕੌਰ ਨੇ ਉਹ ਇਹ ਕਹਿੰਦੇ ਨੇ ਕਿ ਬੇਟੀ ਬਚਾਓ, ਬੇਟੀ ਪੜ੍ਹਾਓ ਅਤੇ ਬੇਟੀ ਵਸਾਓ। ਇਹ ਵੀ ਸਲੋਗਨ ਜਿਹੜਾ ਹੈ ਉਹਨਾਂ ਦੇ ਵੱਲੋਂ ਦਿੱਤਾ ਜਾਂਦਾ। ਤੇ ਇਸ ਰਾਜਪਾਲ ਕੌਰ ਦੀ ਤਸਵੀਰ ਅ, ਜਿਹੜੀ ਉਹ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਨੰਨੇ ਨੰਨੇ ਬੱਚੇ ਆਲੇ ਦੁਆਲੇ ਨਜ਼ਰ ਆਉਂਦੇ ਨੇ, ਸਲੇਟਾਂ ਚੱਕੀਆਂ ਹੋਈਆਂ ਔਰ ਪੜ੍ਹਦੇ ਹੋਏ ਉਹਨਾਂ ਮੈਡਮ ਤੋਂ ਔਰ ਹੋਰ ਵੱਖ-ਵੱਖ ਅ, ਰਾਜਪਾਲ ਕੌਰ ਦੇ ਅ, ਭਾਵੇਂ ਉਹ ਮਹਿਲਾ ਮਿੱਤਰ ਹੋ ਗਏ, ਉਹਨਾਂ ਦੇ ਵੱਲੋਂ ਵੀ ਇਸ ਪਾਠਸ਼ਾਲਾ ਦਾ ਸਹਿਯੋਗ ਦਿੱਤਾ ਜਾ ਰਿਹਾ ਹੈਗਾ। ਤਾਂ ਪਹਿਲਾਂ ਗੱਲ ਅ, ਰਾਜਪਾਲ ਕੌਰ ਦੇ ਨਾਲ, ਜਿਸ ਦਾ ਉਪਰਾਲੇ ਦੀ ਸ਼ੁਰੂਆਤ ਹੋਈ ਹੈ। ਮੈਮ, ਇਹ ਤੁਹਾਡੀ ਦੁਨੀਆ ਬੜੀ ਵੱਖਰੀ ਹੈ ਜੀ, ਇਹ ਕਿਵੇਂ ਵਸੀ ਹੈ?
ਇਹ ਤਾਂ ਜੀ ਸੱਚ ਪੁੱਛੋ ਤਾਂ ਵਾਹਿਗੁਰੂ ਨੇ ਹੀ ਵਸਾਈ ਹੈ। ਅਸੀਂ ਤਾਂ ਸੋਚ ਹੀ ਨਹੀਂ ਸੀ ਸਕਦੇ ਜਿੱਥੋਂ ਤੱਕ ਅਸੀਂ ਅੱਜ ਪਹੁੰਚ ਗਏ ਹਾਂ। ਗੁਰਦੁਆਰੇ ਮੰਦਰ ਜਾਈਦਾ ਸੀ, ਉਦੋਂ ਸਿੰਗਲ ਰੋਡ ਸੀ ਤੇ ਰੋਡ ਸਾਈਡ ਤੇ ਜਿਹੜੇ ਬੱਚੇ ਹੁੰਦੇ ਸੀ ਨਾ, ਮੈਂ ਉਹਨਾਂ ਨੂੰ ਜੋ ਮੇਰੇ ਦਿਲ ਚ ਆਉਂਦਾ ਸੀ, ਥੈਲਾ ਚੁੱਕਿਆ ਹੁੰਦਾ ਸੀ ਵੀ ਜੋ ਗੁਰਦੁਆਰੇ ਮੰਦਰ ਟੇਕਣਾ ਮੱਥਾ, ਮੈਂ ਰਸਤੇ 'ਚ ਵੰਡਣਾ। ਉਹ ਵੰਡਦਿਆਂ ਵੰਡਦਿਆਂ ਬਸ ਉਹ ਫਿਕਸ ਟਾਈਮ ਹੁੰਦਾ ਸੀ ਤੇ ਬੱਚਿਆਂ ਨੇ ਮੇਰਾ ਨਾਂ ਹੀ ਟੌਫੀ ਵਾਲੀ ਆਂਟੀ ਪਾਤਾ। ਫਿਰ ਉਹ ਉਡੀਕਣ ਲੱਗ ਗਏ ਮੈਨੂੰ। ਫਿਰ ਜਦੋਂ ਪੰਜ ਸੱਤ ਬੱਚੇ ਆਲੇ ਦੁਆਲੇ ਹੋ ਗਏ, ਮੈਂ ਕਿਹਾ ਬੇਟੇ ਆਪ ਪੜ੍ਹਤੇ ਹੋ? ਕਹਿੰਦੇ ਨਹੀਂ। ਮੈਂ ਕਿਹਾ ਪੜ੍ਹੋਗੇ? ਕਹਿੰਦੇ ਨੇ ਹਮੇਂ ਨਹੀਂ ਪਤਾ।
ਬਈ ਉਹ ਫਿਰ ਮੈਂ ਉਹਨਾਂ ਦੇ ਨਾਲ ਡੋਰ ਟੂ ਡੋਰ ਉਹਨਾਂ ਦੇ ਘਰਾਂ 'ਚ ਗਈ, ਉਹਨਾਂ ਦੇ ਮਾਂ ਪਿਓ ਨੂੰ ਪੁੱਛਿਆ ਵੀ ਜੇ ਮੈਂ ਇਹਨਾਂ ਨੂੰ ਪੜ੍ਹਾਉਣਾ ਚਾਹਾਂ।
ਹੂੰ
ਕਹਿੰਦੇ ਹਮਨੇ ਤਾਂ ਬਰਤਨ ਮਾਂਜਨੇ, ਆਪਨੇ ਪੜ੍ਹਾਣੇ ਤਾਂ ਪੜ੍ਹਾ ਦਿਓ।
ਹੂੰ ਤੁਹਾਡੇ ਉੱਪਰ ਛੱਡਤਾ, ਕਿਉਂਕਿ ਇਹ ਹਾਲਾਂਕਿ ਜ਼ਿੰਮੇਵਾਰੀ ਮਾਪਿਓ ਦੀ ਬਣਦੀ ਹੈ, ਲੇਕਿਨ ਜੇਕਰ ਮਾਪਿਓ ਨਾ ਪੜ੍ਹੇ ਹੋਣ ਜਾਂ ਨਾ ਉਹ ਪੜ੍ਹਾਈ ਨੂੰ ਜਾਣਦੇ ਹੋਣ।
ਵੈਲਿਊ ਹੀ ਨਹੀਂ ਪਤਾ ਸੀ ਵਿਚਾਰਿਆਂ ਨੂੰ, ਐਜੂਕੇਸ਼ਨ ਦੀ ਵੈਲਿਊ ਹੀ ਨਹੀਂ ਪਤਾ।
ਹੂੰ
ਫਿਰ ਉਹਨਾਂ ਜਦੋਂ ਕਿਹਾ ਤੇ ਫਿਰ ਇੱਥੇ ਫੁੱਟਪਾਥ, ਬਹੁਤ ਵੱਡੀ ਕੋਠੀ ਸੀ, ਮੈਂ ਕਿਹਾ ਹੁਣ ਸੋਚ ਕਿੱਥੇ ਬੈਠਾਂ। ਬਸ ਫਿਰ ਘਰੋਂ ਦੋ ਚਾਦਰਾਂ ਲੈ ਆਈ, ਇੱਕ ਇਹੋ ਜਿਹੀ ਕੁਰਸੀ ਲੈ ਆਈ ਤੇ ਮੈਂ ਬੈਠ ਗਈ।
ਤੁਹਾਡਾ ਰਾਜਪਾਲ ਕੌਰ ਦਾ ਬੈਕਗ੍ਰਾਉਂਡ ਕੀ ਹੈ, ਜੇਕਰ ਜਾਣਨ ਦੀ ਕੋਸ਼ਿਸ਼ ਕਰੀਏ?
ਦੇਖੋ ਜੀ, ਆਰਮੀ ਆਫੀਸਰ ਦੀ ਬੇਟੀ ਹਾਂ, ਹਰਿਆਣੇ 'ਚ ਆਈ, ਬਿਜ਼ਨਸਮੈਨ ਦੀ ਵਾਈਫ, ਤੇ ਹੁਣ ਮੈਂ ਆਪਣੇ ਪੜ੍ਹੇ ਲਿਖੇ ਬੱਚਿਆਂ ਦੀ ਮਾਂ ਵਾਂ।
ਤੁਹਾਡੇ ਬੱਚੇ ਕੀ ਨੇ?
ਮੇਰੇ ਚਾਰ ਬੱਚੇ ਨੇ ਤੇ ਚਾਰੋਂ ਵਾਹਿਗੁਰੂ ਦੀ ਕਿਰਪਾ ਨਾਲ ਵੈਰੀ ਵੈਲ ਆ। ਹੂੰ ਮੈਂ ਮੇ ਮੈਨੂੰ ਇਹੀ ਤਾਂ ਹਾਸਾ ਆਉਂਦਾ ਕਿ ਮੇਰੀ ਐਜੂਕੇਸ਼ਨ, ਸਕੂਲ ਮੈਂ ਦੇਖਿਆ ਹੀ ਨਹੀਂ ਸਕੂਲ ਕੀ ਹੁੰਦਾ।
ਰਾਜਪਾਲ ਕੌਰ ਦੀ ਐਜੂਕੇਸ਼ਨ ਕੀ ਰਹੀ ਹੈ? ਕਦੀ ਵੀ ਰਾਜਪਾਲ ਕੌਰ ਨੇ ਸਕੂਲ ਨਹੀਂ ਦੇਖਿਆ।
ਨੈਵਰ, ਨੈਵਰ, ਕਦੇ ਵੀ ਨਹੀਂ, ਕਿਉਂਕਿ ਪਾਕਿਸਤਾਨ ਬਣਿਆ ਸੀ, ਮਾਹੌਲ ਬੜਾ ਖਰਾਬ ਸੀ। ਤੇ ਅੱਛਾ, ਉਦੋਂ ਇੰਨਾ ਭਿਆਨਕ ਸਮਾਂ ਸੀ, ਮੈਨੂੰ ਕੁਛ ਕੁਛ ਯਾਦ ਹੈ। ਤੇ ਬੜਾ ਮਤਲਬ ਇੱਕ ਦਾਦਾ ਜੀ ਦੇ ਦਾਦਾ ਜੀ ਬੜਾ ਘਬਰਾਉਂਦੇ ਹੁੰਦੇ ਸੀ ਵੀ ਸਾਡਾ ਹੁਣ ਬਣੇਗਾ ਕੀ, ਕਿਉਂਕਿ ਘਰ ਖਤਮ ਹੋ ਗਏ, ਉੱਥੋਂ ਬੈਠੇ ਬੈਠੇ ਉੱਠ ਆਏ ਤੇ ਸਿਰਫ ਡੈਡੀ ਫੌਜ ਵਿੱਚ ਕਮਾਉਣ ਵਾਲੇ ਸੀ। ਇਸ ਕਰਕੇ ਨਾ ਸਾਨੂੰ ਘਰੋਂ ਨਿਕਲਣ ਦਿੰਦੇ ਸੀ ਦਾਦਾ ਜੀ। ਚਾਰ ਭੂਆ ਤੇ ਦੋ ਅਸੀਂ, ਛੇ ਕੁੜੀਆਂ ਹੋ ਗਈਆਂ ਇੱਕ ਘਰ 'ਚ, ਤੇ ਸਾਡਾ ਬਾਹਰ ਨਿਕਲਣਾ ਬੰਦ, ਤੇ ਮਾਹੌਲ ਹੀ ਬੜਾ ਖਰਾਬ ਸੀ ਉਦੋਂ।
ਇੱਕ ਸਲੋਗਨ ਬੜੇ ਲਿਖੇ ਹੋਏ ਤੁਹਾਡੇ, ਬੇਟੀ ਬਚਾਓ, ਬੇਟੀ ਪੜਾਓ ਤੇ ਬੇਟੀ ਵਸਾਓ। ਇਹ ਇੱਕ ਬੜਾ ਵੱਖਰਾ ਸਲੋਗਨ ਹੈ, ਕਿਉਂਕਿ ਬੇਟੀ ਬਚਾਓ ਬੇਟੀ ਪੜਾਓ ਤੇ ਲਗਾਤਾਰ ਚੱਲਦਾ ਹੈਗਾ।
ਮੈਂ ਜਦੋਂ ਹੁਣ ਸਮਾਜ ਵਿੱਚ ਵੇਖਨੀ ਆ ਨਾ, ਅੱਜ ਕੱਲ੍ਹ ਜੋ ਮਾਹੌਲ ਚੱਲ ਰਿਹਾ, ਬਹੁਤ ਖਰਾਬ ਮਾਹੌਲ ਹੈ। ਸਾਨੂੰ ਕੁੜੀਆਂ 'ਤੇ ਬਹੁਤ ਧਿਆਨ ਦੇਣਾ ਚਾਹੀਦਾ, ਕਿਉਂਕਿ ਜੇ ਇੱਕ ਬੱਚੀ ਸਮਝਦਾਰ ਹੋਏਗੀ ਨਾ, ਜਿਹਨੇ ਦੋ ਘਰ ਸੰਭਾਲਣੇ ਨੇ, ਪੇਕੇ ਤੇ ਸਹੁਰੇ, ਤੇ ਉਹਦੇ 'ਤੇ ਬੜੀ ਵੱਡੀ ਜ਼ਿੰਮੇਵਾਰੀ ਹੈ। ਆਦਮੀ ਤਾਂ ਸਵੇਰੇ ਨਿਕਲਿਆ ਕਮਾਉਣ, ਸ਼ਾਮੀ ਆਇਆ, ਔਰਤ ਨੇ ਕਿੰਨਾ ਕੁਛ ਕਰਨਾ ਹੈ, ਬੱਚੇ। ਅੱਛਾ, ਜੇ ਉਹ ਸਿਆਣੀ ਹੋਏਗੀ ਤੇ ਆਪਣੇ ਬੱਚਿਆਂ ਨੂੰ ਸੋਹਣੀ ਤਰ੍ਹਾਂ ਪਰਵਰਿਸ਼ ਕਰੇਗੀ, ਕਿਉਂਕਿ ਪਹਿਲਾ ਗੁਰੂ ਮਾਂ ਹੈ। ਸਾਡੀ ਸਿੱਖਿਆ ਹੀ ਕੁੜੀਆਂ ਨੂੰ ਸ਼ੁਰੂ ਤੋਂ ਹੀ ਗਲਤ ਦਿੱਤੀ ਜਾ ਰਹੀ ਹੈ। ਉਹਨਾਂ ਦੇ ਉਹੀ ਦਿਮਾਗ 'ਚ ਬੈਠਾ ਹੁੰਦਾ ਵੀ ਜਿਵੇਂ ਸੱਸ ਕੋਈ ਹਊਆ ਹੋ ਗਈ। ਮੈਂ ਫਿਰ ਆਪਣੀਆਂ ਜਿਹੋ ਜਿਹੀ ਮੈਨੂੰ ਕੋਈ ਨੌਲੇਜ ਸੀ ਵੀ ਆਪਣੇ ਹਿੱਸੇ ਦੀ ਖਾਈਏ ਖਾਈਏ ਨਾ ਕਿਸੇ ਦੀ, ਸੱਸ ਨੂੰ ਨਾ ਨਿੰਦੋ ਵੀ ਮਾਂ ਹੈ ਕਿਸੇ ਦੀ। ਫਿਰ ਇਹ ਵਾਹਿਗੁਰੂ ਦੀ ਮਿਹਰ ਹੀ ਕਹੋ, ਨਹੀਂ ਤਾਂ ਮੈਂ ਤਾਂ ਸੋਚ ਵੀ ਨਹੀਂ ਸੀ ਸਕਦੀ। ਮੈਂ ਉਹ ਔਰਤ ਹਾਂ ਜਿਹਨੂੰ ਮੈਂ ਖੁਦ ਕਹਿੰਦੀ ਸਾਂ ਖੂਹ ਦਾ ਡੱਡੂ, ਵੀ ਆਪਾਂ ਉੱਥੇ ਉੱਥੇ ਹੀ ਰਹਿਣਾ, ਸਾਨੂੰ ਬਾਹਰ ਦੀ ਦੁਨੀਆ ਪਤਾ ਹੀ ਨਹੀਂ ਸੀ।
ਹੂੰ
ਸਤਾਰਾਂ ਸਾਲ ਦੀ ਸੀ, ਮੰਗਣੀ ਹੋ ਗਈ, ਵਿਆਹ ਕੇ ਆ ਗਈ ਹਰਿਆਣੇ 'ਚ, ਤੇ ਐਡੇ ਐਡੇ ਘੁੰਡ ਕੱਢਣੇ, ਸਾਨੂੰ ਪਤਾ ਹੀ ਨਹੀਂ ਸੀ ਘੁੰਡ ਕਿਵੇਂ ਕੱਢੀਦਾ, ਉਹ ਵੀ ਵੋਇਲ ਦੇ ਦੁਪੱਟਿਆਂ ਨਾਲ। ਬਹੁਤ ਔਖਾ ਸਮਾਂ ਮੈਂ ਦੇਖਿਆ। ਮੈਂ ਆਪਣਾ ਜੋ ਕੁਛ ਮੈਂ ਕਰ ਨਹੀਂ ਨਾ ਸਕੀ ਜਾਂ ਜੋ ਮੈਂ ਦੇਖਿਆ ਬੈਡ ਐਕਸਪੀਰੀਅੰਸ, ਮੈਂ ਉਹ ਇਹਨਾਂ ਬੱਚਿਆਂ ਨੂੰ ਉਹੀ ਸਿਖਾਉਂਦੀ।
ਅੱਛਾ, ਇਹ ਵੀ ਕਹਿੰਦੇ ਨੇ ਕਿ ਜਦੋਂ ਮਾਪਿਓ ਤੋਂ ਬੱਚਾ ਜ਼ਿਆਦਾ ਪੜ੍ਹ ਲਵੇ ਤਾਂ ਹੁਕਮ ਵੀ ਚਲਾਉਂਦਾ ਹੈਗਾ ਕਿ ਜਾਂ ਤਾਂ ਇਹ ਵੀ ਕਹਿੰਦਾ ਹੈਗਾ ਕਿ ਤੁਸੀਂ ਇਹ ਨਾ ਕਰੋ। ਇਹ ਪ੍ਰੈਸ਼ਰ ਹੈਗਾ ਪਰਿਵਾਰ ਦਾ ਕਿ ਨਾ ਕਰੋ, ਉਮਰ ਹੋ ਗਈ ਹੈ? ਮੈਂ ਦੇਖ ਰਿਹਾ ਸੀ ਹੁਣ ਤੁਸੀਂ ਚੱਲ ਕੇ ਆਏ, ਬੜੇ ਔਖੇ ਚੱਲ ਕੇ ਆਏ ਜਦੋਂ ਇੱਥੇ ਆ।
ਵਾਹ ਹਾਂ, ਹੁਣ ਵੱਡਾ ਬੇਟਾ ਹੁਣ ਕਹਿੰਦਾ ਮੰਮੀ ਬੱਸ ਕਰੋ। ਮੈਂ ਕਿਹਾ ਬੇਟੇ ਹੁਣ ਤਾਂ ਮੇਰੇ ਕੋਲ ਬੱਸ ਹੋਣੀ ਹੀ ਨਹੀਂ। ਮੈਂ ਕਿਹਾ ਬੇਟੇ ਜੇ ਮੈਂ ਘਰ ਬੈਠ ਗਈ, ਪੈ ਜਾਵਾਂਗੀ, ਪਈ ਤੇ ਗਈ, ਤੇ ਤੁਸੀਂ ਮੇਰੇ ਕਮਰੇ ਹੀ ਨਹੀਂ ਵੜਨਾ, ਫਿਰ ਇਹ ਬੁੱਢੀ ਬੈਠੀ ਹੋਈ ਹੈ।
ਕੱਲਾ ਬੋਝਾ ਜਾਂ ਕੱਲਾ ਬੈਗ ਚੱਕ ਕੇ ਤੁਰੀ ਸੀ ਰਾਜਪਾਲ ਕੌਰ। ਬਾਕੀ ਸਾਰੇ ਸਾਥੀ ਕਿਵੇਂ ਜੁੜੇ ਜੀ ਤੁਹਾਡੇ? ਕਿਉਂਕਿ ਅ, ਇੱਕ ਐਨ I S ਤੋਂ ਟੀਚਰ ਨੇ, ਇੱਕ ਵਕੀਲ ਨੇ, ਇੱਕ ਅ, ਕਰਨਲ ਸਾਹਿਬ ਦੀ ਵਾਈਫ।
ਹਾਂਜੀ ਹਾਂਜੀ, ਸਾਰੇ ਪਹਿਲੇ ਹੱਸਦੇ ਸੀ, ਫਿਰ ਬਾਅਦ ਵਿੱਚ ਨਾ ਗਿਆ ਤਾਂ ਟਲੀ ਨਹੀਂ। ਨਾਲੇ ਅੱਛ- ਮੈਂ ਕੋਈ ਮਾੜਾ ਕੰਮ ਥੋੜ੍ਹੀ ਕਰ ਰਹੀ ਸੀ। ਫਿਰ ਹੌਲੀ ਹੌਲੀ ਨਾ ਸਾਰੇ ਹੀ ਜੁੜਨ ਲੱਗ ਗਏ।
ਮੈਂ ਕਹਿੰਦਾ ਤੁਹਾਡੇ ਸਾਥੀਆਂ ਨਾਲ ਵੀ ਗੱਲ ਕਰਾਂ ਮੈਂ ਤਾਂ, ਜਿਹੜੇ ਹੈਗੇ ਨਾ ਬੜਾ। ਮੈਮ, ਥੋੜਾ ਜਿਹਾ ਟਾਈਮ ਲੈ ਲਈਏ ਤੁਹਾਡਾ?
ਦੱਸੋ ਜੀ।
ਕਿਆ ਕਿਵੇਂ ਜੁੜੇ ਜੀ ਇਸ ਸਰਕਲ ਦੇ ਵਿੱਚ, ਇਸ ਦੁਨੀਆ ਦੇ ਵਿੱਚ?
ਵਾ ਮੇਰੇ ਇੱਕ ਫਰੈਂਡ ਹੈ, ਉਹ ਇੱਥੇ ਆਲਰੇਡੀ ਆਉਂਦੇ ਸੀ ਅਤੇ ਉਹਨਾਂ ਨੂੰ ਮੈਨੂੰ ਉਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਤੁਸੀਂ ਮੇਰੇ ਨਾਲ ਚੱਲੋ ਵੀ ਕਿਵੇਂ ਮਸਤੀ ਕੀ ਪਾਠਸ਼ਾਲਾ ਸਕੂਲ ਚੱਲ ਰਿਹਾ ਅਤੇ basically I am also teacher.
Okay.
ਅਤੇ ਮੈਂ ਫਿਰ ਇੱਥੇ ਆਈ ਅਤੇ ਮੈਨੂੰ ਬਹੁਤ ਵਧੀਆ ਲੱਗਿਆ, ਕਿਉਂਕਿ ਹੁਣ ਮੈਂ ਫਰੀ ਵੀ ਸੀ ਅਤੇ ਮੈਨੂੰ ਵਧੀਆ ਲੱਗਿਆ ਵੀ ਚਲੋ ਇੱਕ ਬੱਚਿਆਂ ਨੂੰ ਪੜ੍ਹਾਉਣ ਦਾ ਇੱਕ ਬੜਾ ਅੱਛਾ ਉਪਰਾਲਾ ਵੀ ਕੀਤਾ ਜਾ ਰਿਹਾ ਅਤੇ ਮੇਰਾ ਵੀ ਟਾਈਮ ਪਾਸ ਹੋਏਗਾ। ਅਤੇ ਇਸ ਮੈਂ ਐਵੇਂ ਹੀ ਹੌਲੀ ਹੌਲੀ ਇਹਨਾਂ ਦੇ ਨਾਲ ਜੁੜ ਗਈ ਅਤੇ ਮੈਨੂੰ ਇਹ ਸਾਰਾ ਕੁਛ ਬਹੁਤ ਅੱਛਾ ਲੱਗ ਰਿਹਾ।
ਹੋਰ ਵੀ ਟੀਚਰ ਨੇ, ਗੱਲਬਾਤ ਕਰਦੇ ਹਾਂ। ਮੈਮ, ਕਿਵੇਂ ਲੱਗਦਾ ਜੀ ਤੁਸੀਂ ਸਾਰੇ ਵੱਖਰੇ ਵੱਖਰੇ ਪ੍ਰੋਫੈਸ਼ਨ ਤੋਂ, ਕਈ ਵਾਰ ਕਹਿੰਦੇ ਕਿ ਪ੍ਰੋਫੈਸ਼ਨ ਇਸ ਵੱਡੇ ਅ, ਪੱਧਰ ਦਾ ਹੋ ਜਾਵੇ ਤੇ ਨੀਵੀਂ ਥਾਂ ਤੇ ਲੋਕ ਘੱਟ ਦੇਖਦੇ ਨੇਗੇ। ਤੁਸੀਂ ਕਿਵੇਂ ਵੇਖਿਆ ਜੀ? ਪਹਿਲਾਂ ਤੁਸੀਂ ਟੀਚਰ ਹੋ, ਕੁਛ ਪੇਸ਼ੇ ਤੋਂ ਰਿਟਾਇਰਡ ਹੋ, ਕਿਵੇਂ ਵੇਖ ਰਹੇ ਹੋ ਇਸ ਦੁਨੀਆ ਨੂੰ?
ਇੱਥੇ ਆ ਕੇ ਤਾਂ ਮਨ ਨੂੰ ਬੜਾ ਸਕੂਨ ਮਿਲਦਾ ਹੈ। ਬੱਚਿਆਂ ਦੀ ਜਦੋਂ ਤੁਸੀਂ ਇੱਕ ਸਮਾਈਲ ਦੇਖਦੇ ਹੋ, ਉਹਨਾਂ ਨਾਲ ਹੱਸ ਕੇ ਬੋਲੋ, ਖੇਡੋ, ਉਹਨਾਂ ਦਾ ਚਿਹਰਾ ਇੰਨਾ ਖੁਸ਼ ਹੁੰਦਾ ਹੈ ਕਿ ਜ਼ਿੰਦਗੀ 'ਚ ਜਿਵੇਂ ਉਹਨਾਂ ਨੇ ਖੁਸ਼ੀ ਪਹਿਲੀ ਵਾਰੀ ਦੇਖੀ ਹੋਵੇ ਜਾਂ ਘਰ ਉਹਨਾਂ ਨੂੰ ਉਹੋ ਜਿਹੀ ਖੁਸ਼ੀ ਨਹੀਂ ਮਿਲਦੀ ਜੋ ਉਰੇ ਆ ਕੇ ਮਿਲਦੀ ਹੈ।
ਤਾਂ ਮੈਡਮ ਨਾਲ ਕਿਵੇਂ ਜੁੜੇ, ਰਾਜਪਾਲ ਕੌਰ ਜੀ ਨਾਲ?
ਮੈਡਮ ਨਾਲ ਬਸ ਮੈਂ ਸਕੂਲ ਜਾਂਦੀ ਸੀ ਸਰਦੀਆਂ ਵਿੱਚ ਪੈਦਲ, ਮਲਟੀਪਰਪਜ਼ ਸਕੂਲ, ਤਾਂ ਮੈਂ ਦੇਖਣਾ ਆਂਟੀ ਨੇ ਫੁੱਟਪਾਥ 'ਤੇ ਇੱਕ ਕੋਠੀ ਸੀ, ਉਸਦੇ ਬਾਹਰ ਬੈਠੇ ਹੋਣਾ, ਬੱਚਿਆਂ ਨੂੰ ਯੋਗਾ ਕਰਾ ਰਹੇ ਹੈ ਜਾਂ ਕੁਛ ਵੰਡ ਰਹੇ ਹੈ। ਤਾਂ ਮੈਂ ਉਹਨਾਂ ਨੂੰ ਕਿਹਾ ਹੌਲੀ ਹੌਲੀ ਇਹਨਾਂ ਨੂੰ ਐਜੂਕੇਸ਼ਨ ਨਾਲ ਵੀ ਜੋੜੋ। ਕਹਿੰਦੇ ਹਾਂ, ਇਹ ਜੁੜ ਰਹੇ ਹੈ, ਅਜੇ ਤਾਂ ਮੇਰੇ ਨਾਲ ਅਟੈਚਡ ਹੋ ਰਹੇ ਹੈ। ਤਾਂ ਉਹਨਾਂ ਨੂੰ ਸਕੂਲ ਜਾਣ ਦੀ ਆਦਤ ਕਿਵੇਂ ਪਏ? ਪਹਿਲਾਂ ਆਂਟੀ ਨੇ ਆਪਣੇ ਨਾਲ ਅਟੈਚ ਕੀਤਾ, ਫਿਰ ਹੌਲੀ ਹੌਲੀ ਜਿਵੇਂ ਬੱਚੇ ਜੁੜ ਗਏ, ਥੋੜ੍ਹਾ ਥੋੜ੍ਹਾ ਉਹਨਾਂ ਨੂੰ ਪੜ੍ਹਾਉਣਾ ਸ਼ੁਰੂ ਕੀਤਾ। ਫਰੈਂਡ ਸਰਕਲ ਸੀ ਇਹਨਾਂ ਦਾ, ਕਦੇ ਕਦੇ ਮੈਂ ਵੀ ਆ ਜਾਂਦੀ ਸੀ, ਡੇਲੀ ਤਾਂ ਨਹੀਂ ਆਉਂਦੀ ਸੀ ਉਦੋਂ, ਪਰ ਆਉਂਦੀ ਸੀ ਹਫ਼ਤੇ 'ਚ ਤਿੰਨ ਵਾਰੀ, ਚਾਰ ਵਾਰੀ।
ਮੈਮ, ਤੁਹਾਡਾ ਕੀ ਨਾਮ ਹੈ, ਤੁਸੀਂ ਪੇਸ਼ੇ ਤੋਂ?
ਮੈਂ ਮਾਈਸੈਲਫ ਸਰਿਤਾ ਨੌਰੀਆ, ਮੈਂ ਵੀ ਐਜੂਕੇਸ਼ਨ ਡਿਪਾਰਟਮੈਂਟ ਤੋਂ ਐਜ਼ ਇੰਗਲਿਸ਼ ਲੈਕਚਰਰ ਰਿਟਾਇਰ ਹੋਈ ਹਾਂ ਅਤੇ ਹੁਣ ਮੈਂ ਡਿਸਟ੍ਰਿਕਟ ਕੋਰਟ 'ਚ ਪ੍ਰੈਕਟਿਸ ਕਰ ਰਹੀ ਹਾਂ ਐਜ਼ ਐਡਵੋਕੇਟ। ਅਤੇ ਬੜਾ ਵਧੀਆ ਲੱਗਦਾ ਉਰੇ ਬੱਚਿਆਂ ਨਾਲ ਆ ਕੇ, ਬੱਚਿਆਂ ਦੇ ਨਾਲ ਇਹਨਾਂ ਨੂੰ ਅੱਛੀਆਂ ਚੀਜ਼ਾਂ ਸਿਖਾਉਣੀਆਂ, ਮੋਰਲ ਵੈਲਿਊਜ਼। ਹੁਣ ਬੱਚੇ ਸਕੂਲ 'ਚ ਵੀ ਪੜ੍ਹ ਰਹੇ ਹੈ, ਲੇਕਿਨ ਕਈ ਵਾਰੀ ਸਕੂਲ ਦੇ ਵਿੱਚ ਉਹਨਾਂ ਦਾ ਬੇਸਿਕ ਜਿਹੜੇ ਕੰਸੈਪਟਸ ਨੇ ਉਹ ਕਲੀਅਰ ਨਹੀਂ ਹੁੰਦੇ, ਉਹ ਉਹਨਾਂ ਨੂੰ ਇੱਥੇ ਕਰਵਾਏ ਜਾਂਦੇ ਨੇ।
ਤੁਹਾਡੇ ਪ੍ਰੋਫੈਸ਼ਨ ਦੇ ਨਾਲ ਹੀ ਇੱਕ ਸਵਾਲ ਹੈ, ਕਿਉਂਕਿ ਇੱਕ ਸਲੋਗਨ ਲਿਖਿਆ ਹੈ, ਬੇਟੀ ਪੜ੍ਹਾਓ, ਬੇਟੀ ਬਚਾਓ ਔਰ ਬੇਟੀ ਵਸਾਓ। ਇਹ ਸਭ ਤੋਂ ਵੱਖਰਾ ਹੈਗਾ ਕਿ ਬੇਟੀ ਵਸਾਓ। ਤੁਸੀਂ ਕਿਵੇਂ ਵੇਖਦੇ ਹੋ, ਕਿਉਂਕਿ ਤੁਹਾਡਾ ਜਿਹੋ ਜਿਹਾ ਪ੍ਰੋਫੈਸ਼ਨ ਹੈ, ਇਸ ਪ੍ਰੋਫੈਸ਼ਨ ਦੇ ਵਿੱਚ ਤੇ ਇਹ ਵਾਲਾ ਕੰਮ ਬਹੁਤ ਜ਼ਿਆਦਾ ਹੁੰਦਾ?
ਬਿਲਕੁਲ, ਮੈਂ ਇੱਥੇ ਇਹ ਕਹੂੰਗੀ ਕਿ ਬੇਟੀ ਬਚਾਓ, ਉਹ ਤਾਂ ਆਪਾਂ ਨੂੰ ਪਤਾ ਹੀ ਹੈ ਕਿ ਫੀਮੇਲ ਫਿਟੀਸਾਈਡ ਹੈ ਵੀ, ਲੇਕਿਨ ਉਸ ਨੂੰ ਵੀ ਸਰਕਾਰ ਬਹੁਤ ਰੋਕ ਰਹੀ ਹੈ, ਲੋਕ ਵੀ ਬਹੁਤ ਅਵੇਅਰ ਹੋ ਗਏ ਹੈ, ਕੁੜੀਆਂ ਕਿਸ ਤੋਂ ਘੱਟ ਨਹੀਂ ਹੈਗੀਆਂ, ਸਾਡਾ ਅਸੀਂ ਤੁਹਾਡੇ ਸਾਹਮਣੇ ਖੜ੍ਹੇ ਹਾਂ। ਫਿਰ ਹੈ ਬੇਟੀ ਬਸਾਓ। ਬੇਟੀ ਬਸਾਓ, ਜਦੋਂ ਲੜਕੀਆਂ ਕਈ ਵਾਰੀ ਸਾਡੇ ਸਮਾਜ ਦੇ ਵਿੱਚ ਜਿਹੜੇ ਕਾਨੂੰਨ ਬਣ ਗਏ ਨੇ, ਕਈ ਵਾਰੀ ਕਾਨੂੰਨ ਦਾ ਮਿਸਯੂਜ਼ ਕਰ ਲੈਂਦੀਆਂ ਲੜਕੀਆਂ, ਜਿੱਥੇ ਉਹਨਾਂ ਨੂੰ ਲੱਗਦਾ ਕਿ ਬਈ ਅਸੀਂ ਲੜਕੇ ਵਾਲਿਆਂ ਨੂੰ ਟੌਰਚਰ ਕਰ ਸਕਦੇ ਹਾਂ। ਕਈ ਕਾਨੂੰਨ ਲੜਕੀਆਂ ਦੀ ਸੇਫਟੀ ਲਈ ਬਣਿਆ ਸੀ, ਦਹੇਜ ਦਾ ਬਣਿਆ ਸੀ, ਡੋਮੈਸਟਿਕ ਵਾਇਲੈਂਸ ਦੇ ਬਣੇ ਸੀ, ਲੇਕਿਨ ਕੁਛ ਲੜਕੀਆਂ ਉਸ ਕਾਨੂੰਨ ਦਾ ਦੁਰਉਪਯੋਗ ਵੀ ਕਰ ਰਹੀਆਂ ਨੇ। ਸੋ ਇੱਥੇ ਮੈਂ ਸਭ ਨੂੰ ਇਹ ਕਹੂੰਗੀ ਕਿ ਬ ਲੜਕੀਆਂ ਨੂੰ ਜੇ ਆਪਾਂ ਵਸਾਉਣਾ ਤਾਂ ਉਹਨਾਂ 'ਚ ਉਹਨਾਂ ਨੂੰ ਮੋਰਲ ਵੈਲਿਊਜ਼ ਸਿਖਾਉਣੀ ਜ਼ਰੂਰੀ ਹੈ ਕਿ ਤੁਸੀਂ ਜਿੰਨੇ ਮਰਜ਼ੀ ਵੱਡੇ ਆਫੀਸਰ ਬਣ ਜਾਓ ਪੜ੍ਹ ਲਿਖ ਕੇ, family should be your priority.
ਤੁਸੀਂ ਮੈਮ, ਕੀ ਨਾਮ ਹੈ ਤੁਹਾਡਾ ਤੇ ਤੁਸੀਂ ਕਿਹੜਾ ਪ੍ਰੋਫੈਸ਼ਨ ਦੇ ਹੋ?
ਸਤਿ ਸ਼੍ਰੀ ਅਕਾਲ ਬੇਟਾ, ਮੇਰਾ ਨਾਂ ਰਵਿੰਦਰ ਕੌਰ ਹੈ। ਮੈਂ ਵੀ ਐਜੂਕੇਸ਼ਨ ਡਿਪਾਰਟਮੈਂਟ 'ਚੋਂ ਰਿਟਾਇਰ ਹੋਈ ਹਾਂ, ਪਰ ਮੈਂ ਭਾਰਤ ਸਕਾਊਟ ਐਂਡ ਗਾਈਡ ਨਾਲ ਮੈਂ ਜੁੜੀ ਹੋਈ ਸੀ ਜਦ ਤੋਂ ਮੈਂ ਛੇ ਸਾਲ ਦੀ ਸੀ। ਜਦੋਂ ਮੈਂ ਰਿਟਾਇਰ ਹੋ ਗਈ, ਉਦੋਂ ਬਸ ਮੇਰੇ ਮਨ 'ਚ ਇਹੀ ਸੀ, ਜਿਹੜੀਆਂ ਕਮੀਆਂ ਜਿਹੜੀਆਂ ਬੱਚੀਆਂ ਜਾਂ ਬੱਚੇ ਮੇਰੇ ਕੋਲ ਸਕੂਲ 'ਚ ਆਉਂਦੇ ਸੀ, ਜਿਸ ਚੀਜ਼ ਦੀ ਮੈਨੂੰ ਕਮੀ ਮਹਿਸੂਸ ਹੁੰਦੀ ਸੀ, ਮੈਂ ਉਹ ਸੋਚਿਆ ਕਿ ਮੈਂ ਬੱਚਿਆਂ 'ਚ ਪੂਰੀ ਕਰਾਂ। ਸੋ ਮੇਰੇ ਮਨ 'ਚ ਇਹ ਸੀ ਵੀ ਇਹਨਾਂ ਬੱਚਿਆਂ ਨੂੰ ਸਿਖਾਈਏ, ਕਿਉਂਕਿ ਇਹ ਬੱਚੇ ਵੀ ਸਾਡੇ ਭਾਰਤ ਦੇ ਨਿਰਮਾਤਾ ਨੇ ਆਉਣ ਵਾਲੇ। ਸਾਨੂੰ ਕੋਈ ਪਤਾ ਨਹੀਂ ਵੀ ਕਿਹੜੇ ਗਰਾਊਂਡ ਤੋਂ ਉੱਠ ਕੇ ਬੱਚੇ ਨੇ ਕਿੱਥੇ ਜਾਣਾ। ਰਾਜਪਾਲ ਮੈਡਮ ਦਾ ਤਾਂ ਦੇਣ ਅਸੀਂ ਦੇ ਹੀ ਨਹੀਂ ਸਕਦੇ।
ਚੈਨ ਬਣਦੀ ਜਾਂਦੀ, ਜਿਵੇਂ ਤੁਸੀਂ ਇੰਨਾ ਵਧੀਆ ਸੈਟਅਪ ਬਣਾ ਲਿਆ, ਕਿਉਂਕਿ ਇੱਕ ਫੁੱਟਪਾਥ ਤੋਂ ਸ਼ੁਰੂ ਹੋਇਆ, ਉਸ ਤੋਂ ਬਾਅਦ ਇਹ ਇੰਨੀ ਵੱਡੀ ਪਾਠਸ਼ਾਲਾ ਜਿਹੜੀ ਉਹ ਬਣ ਚੁੱਕੀ ਹੈ। ਇੱਕ ਵਾਰ ਪਾਠਸ਼ਾਲਾ ਦੀ ਤਸਵੀਰ ਤੁਸੀਂ ਦੇਖੋ ਕਿ ਜਿਹੜੇ ਪੋਲ ਨੇ, ਸ਼ਾਇਦ ਇਹ ਕਿਸੇ ਕੰਮ ਦੇ ਕਿਸੇ ਲਈ ਨਾ ਹੋਣ, ਲੇਕਿਨ ਜਦੋਂ ਇਹ ਇੱਕ ਸਹਾਰਾ ਹੋਣ ਕੱਲਾ ਇਸ ਪੁਲ ਨੂੰ ਦੇਣ ਦੇ ਲਈ, ਲੇਕਿਨ ਇਹ ਬੱਚਿਆਂ ਦਾ ਸਹਾਰਾ ਵੀ ਬਣੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਪੈਂਤੀ ਅੱਖਰੀ ਲਿਖੀ ਹੈਗੀ ਹੈ, ਹੋਰ ਜ਼ਿੰਦਗੀ ਦੇ ਵਿੱਚ ਕਿ ਜਿਹੜੀਆਂ ਚੀਜ਼ਾਂ ਸਿੱਖਣ ਨੂੰ ਹੁੰਦੀਆਂ ਨੇਗੀਆਂ, ਗਿਣਤੀ ਹੋ ਗਈ, ਪੜ੍ਹਾਈ ਨੂੰ ਲੈ ਕੇ ਸ਼ੇਪਸ ਹੋ ਗਏ ਕਿ ਕਿਵੇਂ ਸਕੁਏਅਰ ਹੁੰਦਾ, ਕਿਵੇਂ ਟਰਾਇੰਗਲ ਹੁੰਦਾ, ਉਹ ਸਾਰੀਆਂ ਚੀਜ਼ਾਂ, ਸਲੋਗਨ ਸਿਖਾਉਣਾ, ਚਿੱਤਰ ਜਿਹੜੇ ਨੇ ਉਹ ਤੁਹਾਨੂੰ ਦੀਵਾਰਾਂ ਦੇ ਵਿੱਚ ਨਜ਼ਰ ਆ ਰਹੇ ਨੇ। ਔਰ ਇੱਕ ਜਗ੍ਹਾ ਹੈ ਪੁਲ ਦੇ ਬਿਲਕੁਲ ਥੱਲੇ, ਇੱਕੀ ਨੰਬਰ ਫਾਟਕ ਪੁਲ ਨੂੰ ਆਉਂਦੇ ਆ ਤੇ ਇਹ ਪਾਠਸ਼ਾਲਾ ਜਿਹੜੀ ਆ ਉਹ ਤੁਹਾਨੂੰ ਵੇਖਣ ਨੂੰ ਮਿਲਦੀ ਹੈ। ਜੇਕਰ ਲੀਲਾ ਭਵਨ ਤੋਂ ਤੁਸੀਂ ਇੱਕੀ ਨੰਬਰ ਵਾਲੇ ਫਾਟਕ ਵਾਲੇ ਪਾਸੇ ਚੱਲਦੇ ਹੋ ਤਾਂ ਥੱਲੇ ਤੁਹਾਨੂੰ ਇਹ ਛੋਟੀ ਪਾਠਸ਼ਾਲਾ, ਮਸਤੀ ਦੀ ਪਾਠਸ਼ਾਲਾ ਜਿਹੜੀ ਹੈ ਉਹ ਵੇਖਣ ਨੂੰ ਮਿਲਦੀ ਹੈ। ਨਵੀਆਂ ਚੀਜ਼ਾਂ ਜੋ ਲੋਕਾਂ ਦੇ ਵਿੱਚ ਰੋਜ਼ਮੱਰਾ ਦੇ ਵਿੱਚ ਜ਼ਿੰਦਗੀ ਦੇ ਵਿੱਚ ਜੀਣ ਲਈ ਸਿੱਖਣੀਆਂ ਹੁੰਦੀਆਂ ਨੇ, ਉਹ ਸਾਰੀਆਂ ਚੀਜ਼ਾਂ ਦਾ ਗਿਆਨ ਜਿਹੜਾ ਇਸ ਮਸਤੀ ਦੀ ਪਾਠਸ਼ਾਲਾ ਦੇ ਵਿੱਚ ਦਿੱਤਾ ਜਾਂਦਾ ਹੈ।